Baba Bal Bharti Ji ਸਮਾਧ ਪ੍ਰਾਚੀਨ ਸ਼ਿਵ ਮੰਦਿਰ ਸੈਕਟਰ 71 ਮੋਹਾਲੀ ਵਿਖੇ ਅੱਜ Shrimad Bhagwat Katha ਜੋ 7 ਦਿਨ ਤੋਂ ਚੱਲ ਰਹੀ ਸੀ, ਅੱਜ ਸਮਾਪਤੀ ਹੋਈ। ਕਥਾਵਾਚਕ ਕਿਸ਼ੋਰ ਸ਼ਾਸਤਰੀ ਵੱਲੋਂ ਸਮਾਪਤੀ ਦੇ ਮੌਕੇ ਦੇ ਉੱਤੇ ਭਜਨ ਗਾ ਕੇ ਸੰਗਤ ਨੂੰ ਕੀਤਾ ਨਿਹਾਲ। ਇਸ ਮੌਕੇ ਮੰਦਰ ਕਮੇਟੀ ਦੇ ਨਾਲ ਕੀਤੀ ਗਈ ਖਾਸ ਬਾਤ।
ਇੱਕ ਹਫ਼ਤਾ ਹੋ ਗਿਆ ਜੀ, 8 ਤਰੀਕ ਤੋਂ ਬਾਬਾ ਬਾਲ ਭਾਰਤੀ ਮਹਾਰਾਜ ਦੀ ਕਿਰਪਾ ਦੁਆਰਾ, ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਦੀ ਅਪਾਰ ਬਖਸ਼ਿਸ਼ ਦੁਆਰਾ ਸਾਰੀ ਸਮੁੱਚੀ ਜਿਹੜੀ ਮੇਰੀ ਟੀਮ ਹੈ, ਬਾਬਾ ਬਾਲ ਭਾਰਤੀ ਵੈਲਫੇਅਰ ਕਮੇਟੀ ਤੇ ਬਾਬਾ ਬਾਲ ਭਾਰਤੀ ਮਹਿਲਾ ਮੰਡਲ ਤੇ ਖਾਸ ਕਰਕੇ ਅਗਰਵਾਲ ਪਰਿਵਾਰ, ਜਿਨ੍ਹਾਂ ਦਾ ਹਰ ਫੰਕਸ਼ਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ, ਉਹਨਾਂ ਦੀ ਰਹਿਨੁਮਾਈ ਹੇਠ ਇਹ ਜਿਹੜਾ ਸਾਰਾ ਕੁਛ ਹੈ ਚੱਲ ਰਿਹਾ, ਜਿਹੜਾ 8 ਤਰੀਕ ਤੋਂ ਆਰੰਭ ਹੋ ਕੇ ਅੱਜ ਉਹਦੀ ਸਮਾਪਤੀ ਹੋਈ, ਅੱਜ ਭੋਗ ਪਿਆ। ਤੇ ਇਸ ਦੌਰਾਨ ਵੱਖ-ਵੱਖ ਸਾਡੇ ਜਿਹੜੇ ਹੈਗੇ ਆ ਨੁਮਾਇੰਦੇ ਇੱਥੇ ਪਹੁੰਚੇ ਨੇ। ਵੱਖੋ ਵੱਖਰੇ ਦਿਨ ਵੱਖੋ ਵੱਖਰੇ ਜਿਹੜੇ ਨੁਮਾਇੰਦੇ ਆ ਸਾਡੇ ਆਉਂਦੇ ਰਹੇ ਆ। ਜਿਵੇਂ ਕਿ ਅੱਜ ਸਾਡੀ ਮੈਡਮ ਪ੍ਰਭਜੋਤ ਕੌਰ, ਜਿਹੜੀ ਜ਼ਿਲ੍ਹਾ ਪ੍ਰਧਾਨ ਨੇ ਤੇ ਚੇਅਰਪਰਸਨ ਨੇ ਯੋਜਨਾ ਕਮਿਸ਼ਨ ਬੋਰਡ ਦੇ, ਉਹ ਆ ਕੇ ਗਏ ਨੇ। ਉਹਨਾਂ ਤੋਂ ਪਹਿਲਾਂ ਰਣਜੀਤ ਪਾਲ ਜੀ ਨੇ, ਸਾਡੇ ਸੈਕਟਰੀ ਨੇ ਟ੍ਰੇਡ ਵਿੰਗ ਦੇ ਈਸਟ ਜ਼ੋਨ ਦੇ, ਉਹ ਆ ਕੇ ਗਏ ਨੇ। ਤੇ ਕੱਲ੍ਹ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਬਹੁਤ ਹੀ ਸੁਚੱਜੀ ਸ਼ਖਸੀਅਤ MLA Sardar Kulwant Singh ji, ਉਹ ਕੱਲ੍ਹ ਨੂੰ ਜਨਮ ਅਸ਼ਟਮੀ ਦੇ ਮੌਕੇ 'ਤੇ 7 ਵਜੇ, 7:30 ਵਜੇ ਉਹ ਵੀ ਆ ਰਹੇ ਨੇ ਤੇ ਉਹਨਾਂ ਦੀ ਸਾਰੀ ਟੀਮ ਹੈ ਜਿਹੜੀ ਉਹ ਆਏਗੀ। ਆਉਣਾ ਉਹਨਾਂ ਨੇ ਅੱਜ ਵੀ ਸੀ, ਅੱਜ ਉਹਨਾਂ ਦਾ ਕੋਈ ਆਊਟ ਆਫ ਸਟੇਸ਼ਨ ਸੀਗੇ, ਕੋਈ ਹੋਰ ਆਪਣਾ ਫੰਕਸ਼ਨ ਸੀ। ਤੇ ਬਾਕੀ ਤੁਹਾਨੂੰ ਪਤਾ 15 ਅਗਸਤ ਕਰਕੇ ਸਾਰਿਆਂ ਦੀਆਂ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਡਿਊਟੀਆਂ ਲੱਗੀਆਂ ਹੋਈਆਂ। ਇਸ ਕਰਕੇ ਸਾਡੇ ਸਤਿਕਾਰਯੋਗ MLA ਸਾਹਿਬ ਅੱਜ ਨਹੀਂ ਆ ਸਕੇ ਤੇ ਉਹਨਾਂ ਨੂੰ ਵੈਸੇ ਵੀ ਅਸੀਂ ਕੱਲ੍ਹ ਵਾਸਤੇ ਹੀ ਇਨਵਾਈਟ ਕੀਤਾ ਹੋਇਆ। ਕੱਲ੍ਹ ਨੂੰ ਸ਼ਾਮ ਨੂੰ ਉਹਨਾਂ ਨੇ ਵੀ ਆਪਣੀ ਹਾਜ਼ਰੀ ਲਵਾਉਣੀ ਹੈ। ਤੇ ਇਸੇ ਤਰ੍ਹਾਂ ਸਾਰੇ ਨਗਰ ਨਿਵਾਸੀਆਂ ਦਾ, ਸਾਰੇ ਇਲਾਕਾ ਨਿਵਾਸੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਆਪਣੇ ਜਿਹੜੇ ਸਾਡੇ ਹਰੇਕ ਕੰਮ ਦੇ ਵਿੱਚ ਸਾਡਾ ਸਹਿਯੋਗ ਕਰਦੇ ਆ। ਮੈਂ ਫੇਰ ਦੁਬਾਰਾ ਆਪਣੇ ਨਗਰ ਨਿਵਾਸੀਆਂ ਦਾ, ਮਹਿਲਾ ਮੰਡਲ ਦਾ, ਆਪਣੇ ਸਾਰੇ ਕਮੇਟੀ ਮੈਂਬਰਾਂ ਦਾ ਤੇ ਸਾਰੀਆਂ ਜਿੰਨੀਆਂ ਵੀ ਸਾਡੀਆਂ ਇੱਥੇ ਧਾਰਮਿਕ ਸੰਸਥਾਵਾਂ ਨੇ, ਉਹਨਾਂ ਦੇ ਸਾਰਿਆਂ ਦੇ ਮੁਖੀ ਤੇ ਉਹਨਾਂ ਦੇ ਸਾਰਿਆਂ ਦੇ ਮੈਂਬਰ, ਉਹਨਾਂ ਨੇ ਵੀ ਸ਼ਿਰਕਤ ਕੀਤੀ ਹੈ। ਕੱਲ੍ਹ ਤੁਸੀਂ ਦੇਖਿਆ ਹੀ ਹੈ ਕਿ ਜਿੰਨੇ ਆਪਣੇ ਮੋਹਾਲੀ ਦੇ ਮੰਦਰ ਸੀਗੇ, ਉਹਨਾਂ ਦੇ ਜੋ ਪ੍ਰਧਾਨ ਸੀਗੇ, ਵੈਦ ਸਾਹਿਬ ਆਏ, ਹੋਰ ਸਾਰੇ ਮੰਦਰਾਂ ਦੇ ਪ੍ਰਧਾਨ ਆਏ। ਮੈਂ ਉਹਨਾਂ ਦਾ ਵੀ ਇੱਥੇ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਸਾਰੇ ਮੰਦਰਾਂ ਦੇ ਵਿੱਚ ਹੀ ਇਹ ਪ੍ਰੋਗਰਾਮ ਚੱਲ ਰਿਹਾ, ਆਪਾਂ ਨੂੰ ਸਾਰਿਆਂ ਨੂੰ ਪਤਾ। ਪਰ ਮੈਂ ਉਹਨਾਂ ਦਾ ਫੇਰ ਦੁਬਾਰਾ ਸਾਰੇ ਮੰਦਰ ਕਮੇਟੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਆਪਣੇ ਪ੍ਰੋਗਰਾਮ ਛੱਡ ਕੇ ਸਾਡੇ ਪ੍ਰੋਗਰਾਮ 'ਚ ਸ਼ਿਰਕਤ ਕੀਤੀ ਹੈ। ਇਸ ਕਰਕੇ ਤੇ ਤੁਹਾਡਾ ਖਾਸ ਕਰਕੇ ਮੀਡੀਆ ਦਾ, ਜਿਹੜਾ ਤੁਸੀਂ ਸਾਡੇ ਹਰ ਫੰਕਸ਼ਨ ਨੂੰ ਮੀਡੀਆ ਫਰੈਂਡ ਵਾਲੇ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਆਪਣਾ ਪ੍ਰੋਗਰਾਮ ਸਮਝ ਕੇ ਹਮੇਸ਼ਾ ਇਹਨੂੰ ਲਾਈਵ ਕੀਤਾ, ਨਾ ਕਿ ਇੱਕ ਪੱਤਰਕਾਰ ਦੇ ਤੌਰ 'ਤੇ। ਤੁਸੀਂ ਸਾਡੇ ਨਾਲ ਭਰਾਵਾਂ ਵਾਂਗੂ ਟਰੀਟ ਕਰਦੇ ਆ। ਮੈਂ ਤੁਹਾਡਾ ਵੀ ਧੰਨਵਾਦ ਕਰਦਾ। ਫੇਰ ਦੁਬਾਰਾ ਆਪਣੇ ਨਗਰ ਨਿਵਾਸੀਆਂ ਦਾ, ਆਪਣੀਆਂ ਸਾਰੀਆਂ ਕਮੇਟੀਆਂ ਦਾ ਤੇ ਸਾਰੀਆਂ ਮੰਦਰ ਕਮੇਟੀਆਂ ਦਾ ਤੇ ਸਾਰੇ ਜਿੰਨੇ ਸਤਿਕਾਰਯੋਗ ਵੀਰ ਇੱਥੇ ਪਹੁੰਚੇ ਆ ਉਹਨਾਂ ਦਾ, ਆਪਣੀ ਮਹਿਲਾ ਮੰਡਲ ਦਾ ਤੇ ਆਪਣੀ ਸਾਰੀ ਕਮੇਟੀ ਦੇ ਮੈਂਬਰਾਂ ਦਾ ਮੈਂ ਫੇਰ ਦੁਬਾਰਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਭਗਵਾਨ ਕ੍ਰਿਸ਼ਨ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਐਸੀ ਤਰ੍ਹਾਂ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਤੇ ਅੱਜ 15 ਅਗਸਤ ਤੇ ਵੀ ਮੈਂ ਸਮੂਹ ਨਗਰ ਨਿਵਾਸੀਆਂ ਨੂੰ, ਸਮੂਹ ਹਲਕਾ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਵੀ ਬਹੁਤ ਬਹੁਤ ਵਧਾਈਆਂ ਦਿੰਦਾ। ਤੇ ਕੱਲ੍ਹ ਨੂੰ ਜਨਮ ਅਸ਼ਟਮੀ ਹੈ, ਉਹਦੀਆਂ ਵੀ ਮੈਂ ਐਡਵਾਂਸ 'ਚ ਤੁਹਾਨੂੰ ਵੀ ਤੇ ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਵੀ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਬਿਲਕੁਲ ਪ੍ਰਧਾਨ ਜੀ, ਇੱਕ ਚੀਜ਼ ਦੇਖੀ ਗਈ ਹੈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਵੱਖ-ਵੱਖ ਮੰਦਿਰ ਕਮੇਟੀਆਂ ਦੇ ਜਿਹੜੇ ਨੁਮਾਇੰਦੇ ਆ, ਮੁਖੀ ਆ, ਉਹ ਇੱਥੇ ਆਉਂਦੇ ਆ। ਇਹ ਵੀ ਦੇਖਿਆ ਗਿਆ ਕਿ ਜਦੋਂ ਤੁਸੀਂ ਕਿਤੇ ਪ੍ਰੋਗਰਾਮ 'ਚ ਮੰਦਿਰ 'ਚ ਹਾਜ਼ਰੀ ਨਹੀਂ ਲਵਾ ਸਕਦੇ ਤਾਂ ਤੁਸੀਂ ਆਪਣਾ ਕੋਈ ਨਾ ਕੋਈ ਨੁਮਾਇੰਦਾ ਉੱਥੇ ਭੇਜਦੇ ਹੋ ਤੇ ਜਿਹੜਾ ਦਸਵੰਧ ਹੁੰਦਾ ਜਾਂ ਜੋ ਵੀ ਹੈ ਉੱਥੇ ਹਾਜ਼ਰੀ ਭਰਨ ਵਾਸਤੇ ਭੇਜਦੇ ਹੋ। ਕਿਸ ਤਰ੍ਹਾਂ ਇਹ ਤਾਲਮੇਲ ਆਪਸ 'ਚ ਤੁਹਾਡਾ ਮਤਲਬ ਕਾਇਮ ਹੁੰਦਾ ਹੈ?
ਇਹ ਜਿਹੜੀ ਹੈਗੀ ਹੈ ਜੀ, ਸਾਡੀ ਸਾਰੇ ਮੰਦਰ ਕਮੇਟੀਆਂ ਦਾ ਜੋ ਪ੍ਰੈਜ਼ੀਡੈਂਟ ਹੈ, ਉਹਨਾਂ ਦਾ ਇੱਕ ਗਰੁੱਪ ਬਣਾਇਆ ਹੋਇਆ। ਵੀਕੇ ਬੈਦ ਜੀ ਦਾ ਇਹ ਉਪਰਾਲਾ ਬਹੁਤ ਵਧੀਆ ਉਪਰਾਲਾ। ਉਹਨਾਂ ਨੇ ਆਪਣੇ ਜਿਹੜੇ ਹੈਗੇ ਆ ਟਰਾਈ ਸਿਟੀ ਦੇ ਸਾਰੇ ਮੰਦਰਾਂ ਨੂੰ ਉਹਦੇ ਵਿੱਚ ਜੋੜਿਆ ਹੋਇਆ। ਕੋਈ ਵੀ ਕਿਤੇ ਵੀ ਫੰਕਸ਼ਨ ਹੁੰਦਾ, ਮੈਂ ਬੈਦ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰੇ ਬਹੁਤ ਹੀ ਸੁਚੱਜੇ ਢੰਗ ਨਾਲ ਉਹ ਯੋਗ ਅਗਵਾਈ ਕਰ ਰਹੇ ਹੈ ਤੇ ਉਹਨਾਂ ਦੇ ਸਦਕਾ ਹੀ ਇਹ ਸਾਰੇ ਜੁੜੇ ਹੋਏ ਨੇ। ਤੇ ਜਦੋਂ ਵੀ ਕੋਈ ਮੈਸੇਜ ਹੈ, ਅਸੀਂ ਉਸ ਗਰੁੱਪ 'ਚ ਪਾ ਦਿੰਦੇ ਹਾਂ, ਸਾਨੂੰ ਵੀ ਪਤਾ ਲੱਗ ਜਾਂਦਾ। ਜਦੋਂ ਕਿਤੇ ਹੁੰਦਾ, ਉਹਦੇ 'ਚ ਜਿਹੜਾ ਹੈਗਾ ਇਨਵਾਈਟ ਕਰ ਲੈਂਦੇ ਹਾਂ ਆਪਾਂ ਇੱਕ ਦੂਜੇ ਨੂੰ। ਤੇ ਸਾਰੇ ਜਿੰਨੇ ਵੀ ਮੰਦਿਰ ਕਮੇਟੀਆਂ ਨੇ, ਸਾਰੀਆਂ ਬਿਨਾਂ ਕਿਸੇ ਭੇਦਭਾਵ ਤੋਂ ਸਾਰੀਆਂ ਇੱਕ ਦੂਜੇ ਦਾ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਉਂਦੀਆਂ। ਤੇ ਜੋ ਵੀ ਕਿਸੇ ਦੀ ਕੋਈ ਪ੍ਰੋਬਲਮ ਵੀ ਹੋਵੇ, ਕਿਸੇ ਦਾ ਕੁਝ ਵੀ ਹੋਵੇ, ਸਾਰਾ ਜਿਹੜਾ ਹੈਗਾ ਅਸੀਂ ਬਹੁਤ ਭਰਾਵਾਂ ਦੀ ਤਰ੍ਹਾਂ ਰਲ ਕੇ ਸਾਰੇ ਪ੍ਰਧਾਨ ਹੈਗੇ ਆ ਜਿਹੜੇ ਮੰਦਿਰ ਕਮੇਟੀਆਂ ਸਾਰੀਆਂ।
ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਗੱਲ ਕਰ ਰਹੇ ਹੋ, ਇਹ ਵੀ ਆਪਸ 'ਚ ਤਾਲਮੇਲ ਕਰਕੇ ਹੀ, ਮਤਲਬ ਮੀਟਿੰਗ ਕਰਕੇ ਫੈਸਲਾ ਲਿੱਤਾ ਗਿਆ ਕਿ ਵੀ 16 ਤਰੀਕ ਨੂੰ ਸੈਲੀਬ੍ਰੇਟ ਕੀਤੀ ਜਾਏਗੀ ਅਗਲੇ ਦਿਨ ਕੋਈ ਇਹਦੇ ਬਾਰੇ ਵੀ ਹੋਇਆ?
ਇਹ ਜਿਹੜੀਆਂ ਸਾਰੀਆਂ ਮੰਦਿਰ ਕਮੇਟੀਆਂ ਨੇ ਜੀ, ਇਹਨਾਂ ਨੇ ਹੀ ਜਿਹੜਾ ਹੈਗਾ ਇਹਨਾਂ ਦੇ ਉਪਰਾਲੇ ਸਦਕਾ, ਉਹਨਾਂ ਦੇ ਆਦੇਸ਼ ਸਦਕਾ ਹੀ ਸਾਰੇ ਆਪਣੇ ਮੋਹਾਲੀ ਦੇ ਵਿੱਚ ਜਿਹੜੀ ਹੈਗੀ ਹੈ ਕੱਲ੍ਹ ਨੂੰ ਇਹ ਮਨਾਈ ਜਾ ਰਹੀ ਹੈ।
ਪ੍ਰਧਾਨ ਜੀ, ਇੱਕ ਤੁਹਾਡੇ ਮੰਦਿਰ ਦੇਖਿਆ ਗਿਆ ਅਕਸਰ ਕਿ ਹੋਰ ਮੰਦਿਰਾਂ ਦੇ ਵਿੱਚ ਯੂਥ ਘੱਟ ਹੁੰਦਾ, ਤੁਹਾਡੀ ਕਮੇਟੀ 'ਚ ਯੂਥ ਬਹੁਤ ਜ਼ਿਆਦਾ ਹੈਗਾ। ਉਹ ਤੁਸੀਂ ਕਿੱਦਾਂ ਯੂਥ ਨੂੰ ਕਨਵਿੰਸ ਕਰਦੇ ਹੋ ਕਿ ਆਪਣੇ ਧਰਮ ਨਾਲ ਜੁੜੋ ਜਾਂ ਇਸ ਤਰੀਕੇ ਨਾਲ ਤੁਸੀਂ ਸੇਵਾ ਕਰੋ?
ਜਿਹੜੇ ਦੇਖੋ ਸਾਡੇ ਪਿੰਡ ਦੇ ਨੌਜਵਾਨ ਹੈ, ਉਹਨਾਂ ਦਾ ਸਾਡਾ ਜਿਹੜਾ ਪਿੰਡ ਹੈ ਨਾ ਜੀ, ਇਹ ਇੱਕ ਇਹੋ ਜਿਹਾ ਫੁੱਲਾਂ ਦਾ ਗੁਲਦਸਤਾ ਜਿਹਦੇ ਵਿੱਚ ਸਾਡੇ ਸਾਰੇ ਧਰਮ, ਕੋਈ ਜਾਤ, ਕੋਈ ਪਾਤ, ਕੋਈ ਕੁਛ ਨਹੀਂ, ਸਭ ਨੂੰ ਇਨਸਾਨੀਅਤ ਦੇ ਨਾਤੇ ਇੱਕ ਗੁਲਦਸਤੇ ਦੀ ਤਰ੍ਹਾਂ ਅਸੀਂ ਸਾਂਭ ਕੇ ਰੱਖਿਆ ਹੋਇਆ। ਚਾਹੇ ਕੋਈ ਮੁਸਲਿਮ ਭਾਈਚਾਰਾ, ਚਾਹੇ ਕੋਈ ਬਾਲਮੀਕ ਕਮੇਟੀ ਹੈ, ਚਾਹੇ ਰਵਿਦਾਸੀਆ ਕਮੇਟੀ ਹੈ, ਚਾਹੇ ਮੁਸਲਿਮ ਵੈਲਫੇਅਰ ਕਮੇਟੀ ਹੈ ਅਤੇ ਚਾਹੇ ਸਾਡੇ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ। ਸਾਡੇ ਇਹ ਸ਼ੁਰੂ ਤੋਂ ਹੀ ਬਜ਼ੁਰਗਾਂ ਤੋਂ ਹੀ ਦੇਖਦੇ ਆ ਰਹੇ ਹੈ ਕਿ ਸਾਡੇ ਕੋਈ ਵੀ ਫੰਕਸ਼ਨ ਹੋਵੇ, ਕਿਸੇ ਵੀ ਧਾਰਮਿਕ ਸਥਾਨ 'ਤੇ ਹੋਵੇ, ਚਾਹੇ ਲਾਲਾਂ ਵਾਲੇ ਪੀਰ ਦਾ ਹੋ ਗਿਆ, ਚਾਹੇ ਈਦ ਦਾ ਹੋ ਗਿਆ, ਚਾਹੇ ਗੁਰਪੁਰਬ ਹੋਵੇ ਗੁਰਦੁਆਰਾ ਸਾਹਿਬ 'ਚ, ਚਾਹੇ ਖੇੜੇ ਪਾਤਸ਼ਾਹ ਦਾ ਲੰਗਰ ਹੋ ਗਿਆ ਜਾਂ ਸਤਿਨਾਰਾਇਣ ਮੰਦਿਰ 'ਚ ਕੋਈ ਪ੍ਰੋਗਰਾਮ ਹੋ ਗਿਆ। ਹੁਣ ਗੁੱਗਾ ਮਾੜੀ ਦੀ ਛਿੰਝ ਆ ਰਹੀ ਹੈ, ਮੈਂ ਤੁਹਾਨੂੰ ਉਹਦੇ ਬਾਰੇ ਵੀ ਦੱਸਣਾ ਚਾਹੁੰਦਾ ਅਤੇ ਸਾਰੇ ਨਗਰ ਨਿਵਾਸੀਆਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੀ ਹੈਗੀ ਹੈ 19 ਤਰੀਕ ਨੂੰ ਗੁੱਗਾ ਮਾੜੀ ਮੇਲੇ ਦੀ ਜਿਹੜੀ ਛਿੰਝ ਕਰਾਈ ਜਾ ਰਹੀ ਹੈ, ਜਿਹੜੀ ਕਿ ਆਪਣੇ ਰਾਮਲੀਲਾ ਗਰਾਊਂਡ ਦੇ ਵਿੱਚ ਨੇੜੇ ਅਮਰ ਹੋਸਪਿਟਲ ਉੱਥੇ ਹੋਏਗੀ। ਉਹਦੇ ਵਿੱਚ ਬਹੁਤ ਹੀ ਵਧੀਆ ਪਹਿਲਵਾਨ ਜਿਹੜੇ ਹੈਗੇ ਆ, ਇੰਟਰਨੈਸ਼ਨਲ ਪਹਿਲਵਾਨ ਪਹੁੰਚ ਰਹੇ ਹੈ। ਮੈਂ ਨਗਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਸਾਰੇ ਉਹਦੇ ਵਾਸਤੇ ਜਿਹੜੀ ਵੀ ਕਮੇਟੀ ਜੋ ਵੀ ਤੁਹਾਡੇ ਕੋਲੇ ਆਉਂਦਾ, ਜੋ ਤਿਲ ਫੁੱਲ ਹੈਗਾ ਉਹਦੇ 'ਚ ਸਾਰੇ ਆਪਣਾ ਯੋਗਦਾਨ ਪਾਓ। ਅੱਗੇ ਵੀ ਸਾਡੇ ਪਿੰਡ ਦਾ ਹਰ ਬੱਚਾ ਜੇ ਆਪਣੀ ਸਰਧਾ ਮੁਤਾਬਕ ਸਾਰੇ ਕੰਟਰੀਬਿਊਟ ਉਹਦੇ 'ਚ ਕਰਦੇ ਆ। ਮੈਂ ਹੁਣ ਫੇਰ ਦੁਬਾਰਾ ਅਪੀਲ ਕਰਦਾ ਸਾਰੇ ਨਗਰ ਨਿਵਾਸੀਆਂ ਨੂੰ ਵੀ ਤੁਸੀਂ ਜਿਹੜਾ ਹੈਗਾ ਇਹ ਜਿਹੜੀ ਛਿੰਝ ਹੈਗੀ ਆ ਉਹ ਵੀ 19 ਤਰੀਕ ਨੂੰ ਆ ਰਹੀ ਹੈ ਮੇਲਾ ਗੁੱਗਾ ਮਾੜੀ ਦਾ, ਅਤੇ ਉਹਦੇ ਵਾਸਤੇ ਵੀ ਤੁਹਾਡੇ ਕੋਲੇ ਕਮੇਟੀਆਂ ਆਉਣਗੀਆਂ ਅਤੇ ਜਿਹੜੇ ਵੀ ਸੱਜਣ ਆਉਣੇ ਆ ਉਹਨਾਂ ਦਾ ਮਾਣ ਤਾਣ ਵਧਾਓ ਅਤੇ ਆਪਣਾ ਯੋਗਦਾਨ ਪਾ ਕੇ ਤਿਲ ਫੁੱਲ ਭੇਟਾ ਕਰਕੇ ਗੁੱਗਾ ਮਾੜੀ ਦੇ ਮੇਲੇ ਦੀਆਂ ਖੁਸ਼ੀਆਂ ਪ੍ਰਾਪਤ।
ਤੇ ਪ੍ਰਧਾਨ ਜੀ, ਜਿਹੜੀ Shrimad Bhagwat Katha ਦਾ ਅੱਜ ਸਮਾਪਨ ਹੋਇਆ ਹੈ, ਇਹਦੇ 'ਚ ਕਥਾ ਵਿਆਸ ਕੌਣ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਆਪਣੇ ਕਿਸ਼ੋਰ ਸ਼ਾਸਤਰੀ ਜੀ ਹੈਗੇ ਆ ਜੀ, ਜਿਹੜੇ ਸਤਿਨਾਰਾਇਣ ਮੰਦਿਰ ਸੋਹਾਣੇ ਤੋਂ ਨੇ, ਉੱਥੇ ਦੇ ਮੁੱਖ ਪੁਜਾਰੀ ਨੇ। ਹਰ ਵਾਰ ਸਾਡੇ ਉਹੀ ਆਉਂਦੇ ਆ, ਹੁਣ ਲਗਭਗ 3 ਸਾਲ ਤੋਂ ਉਹ ਆ ਰਹੇ ਆ ਅਤੇ ਉਹ ਵੀ ਸਾਡੇ ਪਰਿਵਾਰਕ ਸੰਬੰਧ ਹੈ ਉਹਨਾਂ ਦੇ ਨਾਲ, ਅਤੇ ਉਹ ਜਿਹੜਾ ਹੈਗਾ ਉਹਨਾਂ ਨੇ ਕਥਾ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਤੁਸੀਂ ਦੇਖਿਆ ਹੀ ਹੈ ਪੂਰੇ ਹਫ਼ਤੇ ਦੇ ਵਿੱਚ ਸਾਰੇ ਵਰਗ ਦੇ ਲੋਕਾਂ ਨੇ ਆ ਕੇ ਬੜੇ ਸੁਚੱਜੇ ਢੰਗ ਦੇ ਨਾਲ ਜਿਹੜੀ ਹੈਗੀ ਹੈ ਉਹਨੂੰ ਕਵਰ ਕੀਤਾ ਅਤੇ ਆ ਕੇ ਉਹਨਾਂ ਦੇ ਜੋ ਗੁਣਗਾਨ ਗਾਇਆ, ਉਹਨੂੰ ਸੁਣਿਆ ਅਤੇ ਇਹਦੇ ਨਾਲ ਜਿਹੜਾ ਹੈਗਾ ਆਪਣੇ ਆਉਣ ਵਾਲੇ ਜਿਹੜੀਆਂ ਪੀੜ੍ਹੀਆਂ ਬੱਚੇ ਹੈ, ਉਹਨਾਂ ਨੂੰ ਵੀ ਪਤਾ ਲੱਗਦਾ। ਜੇ ਕਿ ਆਪਾਂ ਇਹੋ ਜਿਹੇ ਪ੍ਰੋਗਰਾਮ ਕਰਾਵਾਂਗੇ, ਸਾਡੇ ਬੱਚਿਆਂ ਨੂੰ ਅੱਗੇ ਜਿਹੜੇ ਛੋਟੇ ਬੱਚੇ ਹੈ ਉਹਨਾਂ ਨੂੰ ਵੀ ਪਤਾ ਲੱਗਦਾ, ਉਹ ਆਪਣੇ ਆਪਣੇ ਧਰਮ ਦੇ ਨਾਲ ਜੁੜਦੇ ਹੈ। ਇਹ ਬਹੁਤ ਹੀ ਵਧੀਆ ਉਪਰਾਲਾ ਉਹਨਾਂ ਦਾ ਵੀ, ਕਿਸ਼ੋਰ ਸ਼ਾਸਤਰੀ ਜੀ ਦਾ ਵੀ, ਕਿਸ਼ੋਰ ਸ਼ਾਸਤਰੀ ਜੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਅਤੇ ਉਹ ਜਦੋਂ ਵੀ ਅਸੀਂ ਉਹਨਾਂ ਨੂੰ ਕਿਹਾ, ਉਦੋਂ ਹੀ ਉਹਨਾਂ ਨੇ ਆ ਕੇ ਸਾਡਾ ਮਾਣ ਵਧਾਇਆ।
मेरी आज हुई क्या हाल, कहाँ गए वो वादे किए थे जो मेरे साथ। मन मेरा बोले कृष्णा कृष्णा बोले, मन मेरा आती है याद मुझे तेरी मीठी बातें, बीते दिन बीते रातें, तेरी याद को मन में बसाए, ये छम छम रोए। राधा सांवरिया तू आजा, सांवरिया तू आजा। जय हरि। तेरे बिना रे कान्हा, तेरे बिना रे कान्हा, तेरे बिना रे कान्हा हुआ क्या हाल। मथुरा में तूने जाके भुला दिया मेरा ख्याल। विनती सुन आजा, मुझको झलक दिखा जा। विनती सुन गोकुल की तू मुझे याद भुलाई, मेरे कृष्ण कन्हैया, ये दिखला तू हर जाए, भूल गया तू वादा। आजा सांवरिया तू आजा। ਨੀ ਮੈਂ ਨੱਚਣਾ ਨੱਚਣਾ ਨੱਚਣਾ, ਨੀ ਮੈਂ ਨੱਚਣਾ ਨੱਚਣਾ ਨੱਚਣਾ, ਨੀ ਮੈਂ ਨੱਚਣਾ ਨੱਚਣਾ ਨੱਚਣਾ, ਨੀ ਮੈਂ।
ਨੱਚਣਾ ਨੱਚਣਾ ਨੀ ਮੈਂ ਨੱਚਣਾ ਮੋਹਨ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਮੋਹਨ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਸਾਵਰੀਆ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਸਾਵਰੀਆ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਹਰੀ ਬੋਲ। ਦੁਨੀਆ ਲਈ ਮੈਂ ਨੱਚੀਆਂ ਬਥੇਰਾ, ਦੁਨੀਆ ਲਈ ਮੈਂ ਨੱਚਿਆ ਬਥੇਰਾ, ਫਿਰ ਵੀ ਕੋਈ ਨਾ ਬਣਿਆ ਮੇਰਾ, ਫਿਰ ਵੀ ਕੋਈ ਨਾ ਬਣਿਆ ਮੇਰਾ। ਇਹ ਦੁਨੀਆ ਲਈ ਮੈਂ ਨੱਚੀਆਂ ਬਥੇਰਾ, ਫਿਰ ਵੀ ਕੋਈ ਨਾ ਬਣਿਆ ਮੇਰਾ। ਦੁਨੀਆ ਲਈ ਮੈਂ ਨੱਚੀਆਂ ਬਥੇਰਾ, ਦੁਨੀਆ ਲਈ ਮੈਂ ਨੱਚਿਆ ਬਥੇਰਾ, ਫਿਰ ਵੀ ਕੋਈ ਨਾ ਬਣਿਆ ਮੇਰਾ, ਫਿਰ ਵੀ ਕੋਈ ਨਾ ਬਣਿਆ ਮੇਰਾ। ਓ ਮੇਰਾ ਮੁਰਲੀ ਵਾਲਾ ਸ਼ਾਮ, ਮੇਰਾ ਮੁਰਲੀ ਵਾਲਾ ਸ਼ਾਮ, ਅੱਜ ਮੈਨੂੰ ਨੱਚ ਲੈਣ ਦੇ। ਓ ਨੀ ਮੈਂ ਨੱਚਣਾ ਨੱਚਣਾ ਨੱਚਣਾ, ਨੀ ਮੈਂ ਨੱਚਣਾ ਨੱਚਣਾ ਨੱਚਣਾ, ਨੀ ਮੈਂ ਨੱਚਣਾ ਨੱਚਣਾ, ਨੀ ਮੈਂ ਨੱਚਣਾ ਮੋਹਨ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਕਾਲਾ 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 ਕਰੇ ਗੁਜਰੀ, ਕਾਲਾ ਕਾਲਾ ਕਰੇ ਗੁਜਰੀ, ਕਾਲੇ ਕੋਲ ਕਰ ਕਰੇ ਮੋਰਨੀ ਰੁਦਨ ਕਰੇ, ਮੋਰਨੀ ਰੁਦਨ ਕਰੇ। ਕਾਲੇ ਕਾਲੇ ਕੇਸ ਰਾਧਾ ਕੇ, ਕਾਲੇ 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 ਕੇਸ ਰਾਧਾ ਕੇ, ਉਸ ਭੋਗ ਦੇ ਰਾਗ ਸਜੇ, ਕਾਲੇ ਰੰਗ ਤੇ ਮੋਰਨੀ ਰੁਦਨ ਕਰੇ, ਕਾਲੇ ਰੰਗ ਤੇ ਮੋਰਨੀ ਰੁਦਨ ਕਰੇ। ਹਰੀ ਬੋਲ।